ਹੈਲੋ ਜੀ, ਸੋ ਅੱਜ ਅਸੀਂ ਬਣਾਉਣ ਲੱਗੇ ਆ ਗੋਂਗਲੂ। ਇਹਨਾਂ ਨੂੰ ਕਈ ਸ਼ਲਗਮ ਵੀ ਕਹਿੰਦੇ ਹੈਗੇ ਆ। ਚਲੋ ਅਸੀਂ ਬਣਾਈਏ ਅੱਜ ਗੋਂਗਲੂ। ਸੋ ਇਹਨਾਂ ਨੂੰ ਪਹਿਲਾਂ ਅਸੀਂ ਪੀਲ ਆਫ ਕਰ ਲਾਂਗੇ। ਪੀਲ ਆਫ ਕਰਕੇ ਛੋਟੇ ਛੋਟੇ ਪੀਸਿਸ 'ਚ ਤੁਸੀਂ ਕੱਟ ਸਕਦੇ ਹੋ ਜਾਂ ਥੋੜੇ ਵੱਡੇ ਪੀਸਿਸ 'ਚ, ਬਟ ਛੋਟੇ ਪੀਸਿਸ 'ਚ ਕੱਟੀਏ ਤਾਂ ਵਧੀਆ ਰਹਿੰਦੇ ਹੈਗੇ ਆ। ਹਾਂਜੀ, ਸੋ ਆਪਣੇ ਸ਼ਲਗਮ ਜਿਹੜੇ ਹੈਗੇ ਆ ਛੋਟੇ ਛੋਟੇ ਕੱਟ ਕਰ ਲਏ ਆ। ਐਂਡ ਇਹਦੇ ਵਿੱਚ ਪਾਣੀ ਆਪਾਂ ਪ੍ਰੋਪਰ ਬਹੁਤ ਘੱਟ ਰੱਖਣਾ ਆ, ਕਿਉਂਕਿ ਜਦੋਂ ਸ਼ਲਗਮ ਹੁੰਦੇ ਆ ਉਦੋਂ ਉਹ ਆਪਣਾ ਪਾਣੀ ਆਲਰੇਡੀ ਉਹ ਛੱਡ ਜਾਂਦੇ, ਇਹਨਾਂ ਦੇ ਵਿੱਚ ਆਲਰੇਡੀ ਪਾਣੀ ਹੁੰਦਾ ਆ। ਸੋ then ਇਹਦੇ ਵਿੱਚ ਆਪਾਂ ਥੋੜਾ ਜਿਹਾ ਸਾਲਟ ਐਡ ਕਰਾਂਗੇ, ਕਿਉਂਕਿ ਆਪਾਂ ਬਾਅਦ ਵਿੱਚ ਤੜਕੇ 'ਚ ਵੀ ਪਾਉਣਾ ਹੈਗਾ ਆ। ਐਂਡ ਜਿਹੜੀ ਹਲਦੀ ਹੈਗੀ ਆ, ਹਲਦੀ ਵੀ ਬਿਲਕੁਲ ਥੋੜੀ ਜੀ, ਲਾਈਕ ਇੱਕ ਸਪੂਨ ਤੋਂ ਵੀ, ਹਾਫ ਸਪੂਨ ਤੋਂ ਵੀ ਘੱਟ ਪਾਉਣੀ ਹੈਗੀ ਆ। ਸੋ then ਇਹਨੂੰ ਵਿਸਲਸ ਆਉਣਗੀਆਂ ਐਂਡ ਆਫਟਰ ਵਿਸਲਸ ਦੇਖਦੇ ਆ। ਜੀ, ਹੁਣ ਸਾਡੀ ਵਿਸਲਸ ਆ ਚੁੱਕੀਆਂ ਆ। ਸੋ ਹੁਣ ਅਸੀਂ ਆਪਣਾ ਕੁੱਕਰ ਓਪਨ ਕਰਕੇ ਦੇਖਦੇ ਆ ਤੇ ਆਪਣੀ ਗੋਂਗਲੂ ਔਰ ਸ਼ਲਗਮ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਹੋ ਚੁੱਕੇ ਆ, ਐਸ ਤੁਸੀਂ ਦੇਖ ਸਕਦੇ ਹੋ ਫੇਹ ਕੇ। ਹੁਣ ਇਹਨਾਂ ਨੂੰ ਅਸੀਂ ਵਿਦ ਕੜਛੀ ਦੇ ਨਾਲ ਵੀ ਆਪਾਂ ਫੇਹ ਸਕਦੇ ਹੈਗੇ ਆ, ਨਹੀਂ ਤਾਂ ਅਗਰ ਕੜਛੀ ਨਾਲ ਨਹੀਂ ਤਾਂ, ਕਿਉਂਕਿ ਗਲੇ ਹੋਏ ਹੁੰਦੇ ਆ, ਇੰਨਾ ਜ਼ਿਆਦਾ ਹਾਰਡ ਨਹੀਂ ਕੰਮ ਹੈਗਾ, ਇਹਨਾਂ ਨੂੰ ਪ੍ਰੋਪਰ ਇੱਦਾਂ ਫੇਹਣਾ ਹੈਗਾ ਆ। ਨਹੀਂ ਤੇ ਜਿੱਦਾਂ ਅਸੀਂ ਸਾਗ ਘੋਟੀ ਦਾ ਹੈਗਾ ਆ, ਅਸੀਂ ਉਹਦੇ ਨਾਲ ਘੋਟਣੇ ਦੇ ਨਾਲ ਵੀ ਇਹਨਾਂ ਨੂੰ ਜਿਹੜਾ ਹੈਗਾ ਆ ਮੈਸ਼ ਕਰ ਸਕਦੇ ਆ। ਓਕੇ, ਸੋ ਜਿੱਦਾਂ ਜਿੱਦਾਂ ਅਸੀਂ ਇਹਨੂੰ ਮੈਸ਼ ਕਰਦੇ ਜਾਵਾਂਗੇ, ਨਾਲ ਦੀ ਨਾਲ ਜਿਵੇਂ ਅਸੀਂ ਸਾਗ ਨੂੰ ਕੁੱਟੀਦਾ ਹੈਗਾ ਆ, ਉਵੇਂ ਹੀ ਇਹਦੇ ਵਿੱਚ ਜਿਹੜਾ ਹੈਗਾ ਆ ਉਹ ਆਟਾ ਪਾਉਣਾ ਆ। ਤੁਸੀਂ ਇੱਥੇ ਕਣਕ ਦਾ ਆਟਾ ਵੀ ਯੂਜ਼ ਕਰ ਸਕਦੇ ਹੋ ਐਂਡ ਮੱਕੀ ਦਾ ਆਟਾ ਵੀ ਯੂਜ਼ ਕਰ ਸਕਦੇ ਹੋ, ਇਹ ਤੁਹਾਡੀ ਇੱਛਾ ਹੈਗੀ ਆ। ਤੇ ਇਹਨੂੰ ਪ੍ਰੋਪਰ ਘੋਟਣਾ ਆ, ਕਿਉਂਕਿ ਆਟੇ ਦੇ ਨਾਲ ਕੀ ਹੁੰਦਾ ਆ, ਜਿਹੜਾ ਇਹਦੇ ਵਿੱਚ ਐਕਸਟਰਾ ਪਾਣੀ ਹੈਗਾ ਆ ਉਹ ਆਟਾ ਜਿਹੜਾ ਹੈ ਅਬਜ਼ੌਰਬ ਕਰ ਲੈਂਦਾ ਆ। ਸੋ ਹਮੇਸ਼ਾ ਧਿਆਨ ਰੱਖਣਾ ਹੈ, ਅਸੀਂ ਜਦੋਂ ਗੋਂਗਲੂ ਜਾਂ ਸ਼ਲਗਮ ਜੋ ਵੀ ਤੁਸੀਂ ਕਹਿੰਦੇ ਹੋ ਬਣਾਉਣੇ ਆ, ਇਹਦੇ ਵਿੱਚ ਪਾਣੀ ਬਹੁਤ ਘੱਟ ਮਾਤਰਾ ਦੇ ਵਿੱਚ ਪਾਉਣਾ ਆ। ਐਂਡ ਦੂਜੀ ਸਾਈਡ ਤੇ ਆਪਣੇ ਤੜਕੇ ਵਾਸਤੇ ਆਪਣੇ ਅਨੀਅਨ ਵੀ ਹੈਗੀ ਰੈਡੀ, ਗਾਰਲਿਕ ਐਂਡ ਟਮਾਟੋ ਪਾਉਣੇ ਹੈਗੇ ਆ ਤੇ ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ। ਤੁਸੀਂ ਸਪਾਈਸੀ ਖਾਣਾ ਚਾਹੁੰਦੇ ਜ਼ਿਆਦੀਆਂ ਪਾ ਸਕਦੇ ਆ, ਨਹੀਂ ਸਪਾਈਸੀ ਖਾਣਾ ਚਾਹੁੰਦੇ just medium, just few bit, ਕਿਉਂਕਿ ਅਸੀਂ ਜ਼ਿਆਦਾ ਸਪਾਈਸੀ ਨਹੀਂ ਪਸੰਦ ਕਰਦੇ ਹੈਗੇ। ਸੋ ਇੰਨੀ ਕੁ is enough. Okay ਜੀ, ਸੋ ਤੜਕੇ ਦੇ ਵਿੱਚ ਮੈਂ ਡੈਫੀਨੇਟਲੀ ਹਮੇਸ਼ਾ ਦੱਸਦੀ ਹਾਂ ਕਿ ਮੈਂ ਦੇਸੀ ਘਿਓ ਜਾਂ ਓਲਿਵ ਆਇਲ ਯੂਜ਼ ਕਰਦੀ ਹਾਂ, ਬਟ ਇਹਨਾਂ ਵਾਸਤੇ ਮੈਂ ਦੇਸੀ ਘਿਓ ਯੂਜ਼ ਕਰਾਂਗੀ। ਤਾਂ ਦੇਸੀ ਘਿਓ ਦੇ ਵਿੱਚ ਫਸਟ ਮੈਂ ਜਿਹੜੇ ਹੈਗੇ ਆਪਣਾ ਗਾਰਲਿਕ ਚੌਪ ਕੀਤਾ ਹੋਇਆ ਹੈ ਛੋਟਾ ਛੋਟਾ, ਉਹਨੂੰ ਪਾ ਦੂੰਗੀ। ਸੋ ਇਹਦੇ ਵਿੱਚ ਮੈਂ ਗਾਰਲਿਕ ਜਿਹੜਾ ਹੈਗਾ ਆ ਉਹ ਐਡ ਕਰ ਦਿੱਤਾ ਆ। ਸੋ ਗਾਰਲਿਕ ਨੂੰ ਜਸਟ ਬਰਾਊਨ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ ਹੈਗਾ, ਥੋੜਾ ਬਰਾਊਨ ਹੋਣ ਦੇਵਾਂਗੇ। Then ਆਪਾਂ ਇਹਦੇ ਵਿੱਚ ਜਿਹੜੇ ਹੈਗੇ ਆ ਜਿੰਜਰ ਐਂਡ ਅਨੀਅਨ ਐਡ ਕਰਾਂਗੇ। ਸੋ ਇਹਦੇ ਵਿੱਚ ਮੈਂ ਜਿੰਜਰ ਐਂਡ ਪਿਆਜ਼ ਐਡ ਕਰ ਦਿੱਤੇ ਆ। ਸੋ ਇਹਨਾਂ ਨੂੰ ਹੁਣ ਅਸੀਂ ਬਰਾਊਨ ਹੋਣ ਤੱਕ ਵੇਟ ਕਰਾਂਗੇ, ਪ੍ਰੋਪਰ ਫਰਾਈ ਕਰਾਂਗੇ ਵਧੀਆ, ਕਿਉਂਕਿ ਜਿੰਨਾ ਅਸੀਂ ਤੜਕਾ ਵਧੀਆ ਬਣਾਉਂਦੇ ਆ, ਡੈਫੀਨੇਟਲੀ ਆਪਣੀ ਸਬਜ਼ੀ ਵੀ ਵਧੀਆ ਬਣਦੀ ਹੈ।
ਓਕੇ ਜੀ, ਤੁਸੀਂ ਦੇਖ ਸਕਦੇ ਹੋ ਅਨੀਅਨ ਵਗੈਰਾ ਜਿਹੜੇ ਹੈਗੇ, ਅਨੀਅਨ ਵੀ, ਗਾਰਲਿਕ ਵੀ, ਜਿੰਜਰ ਵੀ ਇੱਕਦਮ ਸਾਰੇ ਬਰਾਊਨ ਹੋ ਗਿਆ। ਸੋ ਹੁਣ ਇਹਦੇ ਵਿੱਚ ਅਸੀਂ ਟਮਾਟਰ ਐਂਡ ਗ੍ਰੀਨ ਚਿਲੀ ਜਿਹੜੀ ਆ ਉਹ ਐਡ ਕਰਨਾ। ਜਿਵੇਂ ਕਿ ਅਸੀਂ ਆਲਰੇਡੀ ਪਹਿਲਾਂ ਗੋਂਗਲੂਆਂ ਦੇ ਵਿੱਚ ਜਿਹੜੇ ਹੈਗੇ ਆ ਮਸਾਲੇ ਐਡ ਕਰ ਚੁੱਕੇ ਸੀਗੇ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਸਾਲਟ ਪਾਇਆ ਆ, ਥੋੜ੍ਹੀ ਜਿਹੀ ਹਲਦੀ ਪਾਈ ਆ, ਥੋੜ੍ਹਾ ਜਿਹਾ ਹੀ ਮੈਂ ਧਨੀਆ ਪਾਊਡਰ ਪਾਇਆ ਆ ਤੇ ਗਰਮ ਮਸਾਲਾ ਉਹ ਅਸੀਂ ਲਾਸਟ ਤੇ ਐਡ ਕਰਾਂਗੇ। ਮੈਂ ਪਹਿਲਾਂ ਵੀ ਦੱਸਦੀ ਹਾਂ ਕਿ ਮੇਰੇ ਜਿਹੜੇ ਮਸਾਲੇ ਹੈਗੇ ਆ ਉਹ ਸਾਰੇ ਘਰ ਦੇ ਹੀ ਹੈਗੇ ਆ। ਸਿਰਫ ਮੈਂ ਗਰਮ ਮਸਾਲਾ ਐਂਡ ਧਨੀਆ ਪਾਊਡਰ ਯੂਜ਼ ਕਰਦੀ ਹਾਂ, ਮੈਂ ਜ਼ਿਆਦਾ ਕੋਈ ਵੀ ਮਸਾਲਾ ਜਿਹੜਾ ਹੈਗਾ ਆ ਯੂਜ਼ ਨਹੀਂ ਕਰਦੀ ਆਪਣੀਆਂ ਸਬਜ਼ੀਆਂ 'ਚ। ਓਕੇ ਜੀ, ਸੋ ਹੁਣ ਮੈਂ ਇਹਦੇ ਵਿੱਚ ਮਸਾਲਾ ਜਿਹੜਾ ਹੈਗਾ ਆ ਮੇਰਾ ਭੁੰਨ ਗਿਆ ਸੀਗਾ, ਉਹਨੂੰ ਐਡ ਕਰ ਦਿੱਤਾ ਆ ਤੇ ਨਾਲ ਦੀ ਨਾਲ ਐਂਡ ਤੇ ਅਸੀਂ ਇਹਦੇ ਵਿੱਚ ਧਨੀਆ ਜਿਹੜਾ ਹੈਗਾ ਆ ਉਹ ਐਡ ਕਰ ਦਾਂਗੇ। ਕਿ ਮੇਰੇ ਕੋਲ ਫਰੈਸ਼ ਧਨੀਆ ਨਹੀਂ ਸੀ ਹੈਗਾ, ਮੈਂ ਇਹਨੂੰ ਧਨੀਆ ਸੀਗਾ, ਧਨੀਆ ਨੂੰ ਕੱਟ ਕੇ ਤੇ ਡੀ ਕੀਤਾ ਹੋਇਆ ਸੀਗਾ। ਓਕੇ ਜੀ, ਹੁਣ ਆਪਣੇ ਜਿਹੜੇ ਹੈਗੇ ਆ ਗੋਂਗਲੂ ਉਹ ਬਣ ਕੇ ਰੈਡੀ ਆ। ਸੋ ਮੈਂ ਧਨੀਏ ਦੇ ਨਾਲ ਨਾਲ ਥੋੜ੍ਹਾ ਜਿਹਾ ਗਰਮ ਮਸਾਲਾ, ਬਿਲਕੁਲ ਥੋੜ੍ਹਾ ਜਿਹਾ, ਕਿਉਂਕਿ ਨਾ ਤਾਂ ਮੇਰੇ ਹਸਬੈਂਡ ਜ਼ਿਆਦਾ ਖਾਂਦੇ ਆ, ਨਾ ਅਸੀਂ ਕੋਈ ਵੀ ਜ਼ਿਆਦਾ ਗਰਮ ਮਸਾਲਾ ਨਹੀਂ ਖਾਂਦੇ। ਈਵਨ ਮੈਂ ਗਰਮ ਮਸਾਲਾ ਘਰੇ ਬਣਾਇਆ ਹੋਇਆ ਆ। ਸੋ ਨਾਓ ਆਪਣੇ ਜਿਹੜੇ ਗੋਂਗਲੂ ਹੈਗੇ ਆ ਉਹ ਬਣ ਕੇ ਰੈਡੀ ਆ। ਸੋ ਅਸੀਂ ਇਹਨੂੰ ਥੋੜ੍ਹੀ ਜਿਹੀ ਲੋ ਫਲੇਮ ਤੇ ਫਾਈਵ ਟੂ ਟੈਨ ਮਿੰਟਸ ਜਿਹੜਾ ਹੈਗਾ ਆ ਰੱਖਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਆਟਾ ਪਾਇਆ ਸੀਗਾ। ਸੋ ਉਹ ਆਟਾ ਜਿਹੜਾ ਹੈਗਾ ਆ ਉਹ ਪ੍ਰੋਪਰ ਇਹਦੇ ਵਿੱਚ ਜਿਹੜਾ ਆ ਪੱਕ ਜੂਗਾ।